ਮੰਗਾ ਨਾ ਦੌਲਤ ਸ਼ੋਹਰਤ, ਮੰਗਾ ਨਾ ਹੀਰਾ ਮੋਤੀ, ਮੰਗਾ ਨਾ ਦੌਲਤ ਸ਼ੋਹਰਤ, ਮੰਗਾ ਨਾ ਹੀਰਾ ਮੋਤੀ, ਮੰਗਦੀ ਹਾਂ ਤੇਥੋਂ ਤੇਰੀ ਮੇਹਰ ਦਾਤਿਆ, ਮੰਗਦੀ ਹਾਂ ਤੇਥੋਂ ਤੇਰੀ ਮੇਹਰ ਦਾਤਿਆ। ਪੈਰੀ ਤੋਂ ਪੈਰੀ ਦੁਨੀਆ ਰਮਜ਼ਾਂ ਨਾ ਜਾਣਦੀ, ਪੈਰੀ ਤੋਂ ਪੈਰੀ ਦੁਨੀਆ ਰਮਜ਼ਾਂ ਨਾ ਜਾਣਦੀ, ਜਾਣਦੀ ਏ ਕਰਨਾ ਹੇਰ ਫੇਰ ਦਾਤਿਆ, ਮੰਗਦੀ ਹਾਂ ਤੇਥੋਂ ਤੇਰੀ ਮੇਹਰ ਦਾਤਿਆ। ਮੰਗਾ ਨਾ ਦੌਲਤ ਸ਼ੋਹਰਤ, ਮੰਗਾ ਨਾ ਹੀਰਾ ਮੋਤੀ, ਮੰਗਾ ਨਾ ਦੌਲਤ ਸ਼ੋਹਰਤ, ਮੰਗਾ ਨਾ ਹੀਰਾ ਮੋਤੀ, ਮੰਗਦੀ ਹਾਂ ਤੇਥੋਂ ਤੇਰੀ ਮੇਹਰ ਦਾਤਿਆ, ਮੰਗਦੀ ਹਾਂ ਤੇਥੋਂ ਤੇਰੀ ਮੇਹਰ ਦਾਤਿਆ। ਫੁੱਲਾਂ ਦੀਆਂ ਕਲੀਆਂ ਤੇ ਪੌੜਿਆਂ ਦਾ ਹੱਕ ਹੁੰਦਾ, ਸੱਚੀਆਂ ਕਮਾਈਆਂ ਉੱਤੇ ਕਿਸੇ ਨੂੰ ਨਾ ਸ਼ੱਕ ਹੁੰਦਾ। ਫੁੱਲਾਂ ਦੀਆਂ ਕਲੀਆਂ ਤੇ ਪੌੜਿਆਂ ਦਾ ਹੱਕ ਹੁੰਦਾ, ਸੱਚੀਆਂ ਕਮਾਈਆਂ ਉੱਤੇ ਕਿਸੇ ਨੂੰ ਨਾ ਸ਼ੱਕ ਹੁੰਦਾ। ਰਹਿੰਦੇ ਨੇ ਵਿਹਲੇ ਜਿਹੜੇ ਕੰਮ ਨਾ ਕਰਦੇ, ਰਹਿੰਦੇ ਨੇ ਵਿਹਲੇ ਜਿਹੜੇ ਕੰਮ ਨਾ ਕਰਦੇ, ਹੁੰਦੇ ਨੇ ਮਿੱਟੀ ਦਾ ਉਹ ਢੇਰ ਦਾਤਿਆ, ਮੰਗਦੀ ਹਾਂ ਤੇਥੋਂ ਤੇਰੀ ਮੇਹਰ ਦਾਤਿਆ। ਮੰਗਾ ਨਾ ਦੌਲਤ ਸ਼ੋਹਰਤ, ਮੰਗਾ ਨਾ ਹੀਰਾ ਮੋਤੀ, ਮੰਗਾ ਨਾ ਦੌਲਤ ਸ਼ੋਹਰਤ, ਮੰਗਾ ਨਾ ਹੀਰਾ ਮੋਤੀ, ਮੰਗਦੀ ਹਾਂ ਤੇਥੋਂ ਤੇਰੀ ਮੇਹਰ ਦਾਤਿਆ, ਮੰਗਦੀ ਹਾਂ ਤੇਥੋਂ ਤੇਰੀ ਮੇਹਰ ਦਾਤਿਆ। ਕਦੋਂ ਕਿਛ ਪੁੱਛਿਆ ਏ ਮਿੱਟੀ ਦਿਆਂ ਟਾਰਿਆਂ ਨੂੰ, ਕਦੋਂ ਕਿਛ ਚੁੰਮਿਆ ਏ ਲਫ਼ਜ਼ੀ ਚੁਬਾਰਿਆਂ ਨੂੰ। ਕਦੋਂ ਕਿਛ ਪੁੱਛਿਆ ਏ ਮਿੱਟੀ ਦਿਆਂ ਟਾਰਿਆਂ ਨੂੰ, ਕਦੋਂ ਕਿਛ ਚੁੰਮਿਆ ਏ ਲਫ਼ਜ਼ੀ ਚੁਬਾਰਿਆਂ ਨੂੰ। ਚਾਹੁੰਦੇ ਨੇ ਸਾਰੇ ਇੱਥੇ ਕੋਠੀਆਂ ਤੇ ਬੰਗਲੇ, ਚਾਹੁੰਦੇ ਨੇ ਸਾਰੇ ਇੱਥੇ ਕੋਠੀਆਂ ਤੇ ਬੰਗਲੇ, ਆਪਣੇ ਵੀ ਦਿੰਦੇ ਨੇ ਖਦੇਰ ਦਾਤਿਆ, ਮੰਗਦੀ ਹਾਂ ਤੇਥੋਂ ਤੇਰੀ ਮੇਹਰ ਦਾਤਿਆ। ਮੰਗਾ ਨਾ ਦੌਲਤ ਸ਼ੋਹਰਤ, ਮੰਗਾ ਨਾ ਹੀਰਾ ਮੋਤੀ, ਮੰਗਾ ਨਾ ਦੌਲਤ ਸ਼ੋਹਰਤ, ਮੰਗਾ ਨਾ ਹੀਰਾ ਮੋਤੀ, ਮੰਗਦੀ ਹਾਂ ਤੇਥੋਂ ਤੇਰੀ ਮੇਹਰ ਦਾਤਿਆ। ਮੰਗਦੀ ਹਾਂ ਤੇਥੋਂ ਤੇਰੀ ਮੇਹਰ ਦਾਤਿਆ। ਮੇਰੇ ਗੁਰੂ ਪਿਆਰਿਆ, ਇਸਾਵਾਂ ਤੇ ਲਗਾਮ ਕੱਸੀ, ਫੋਕੀਆਂ ਏ ਸ਼ੋਹਰਤਾਂ ਦੇ ਵਿੱਚ ਨਾ ਮੈਂ ਜਾਵਾਂ ਫਸੀ। ਮੇਰੇ ਗੁਰੂ ਪਿਆਰਿਆ, ਇਸਾਵਾਂ ਤੇ ਲਗਾਮ ਕੱਸੀ, ਫੋਕੀਆਂ ਏ ਸ਼ੋਹਰਤਾਂ ਦੇ ਵਿੱਚ ਨਾ ਮੈਂ ਜਾਵਾਂ ਫਸੀ। ਰਜ਼ਾ ਵਿੱਚ ਰੱਖੀ ਆਪਣੀ ਮੈਨੂੰ ਗੁਰੂ ਦਾਤਿਆ, ਰਜ਼ਾ ਵਿੱਚ ਰੱਖੀ ਆਪਣੀ ਮੈਨੂੰ ਗੁਰੂ ਦਾਤਿਆ। ਅੱਖੀਆਂ ਨਾ ਜਾਵੀਂ ਕਿਧਰੇ ਫੇਰ ਦਾਤਿਆ, ਮੰਗਦੀ ਹਾਂ ਤੇਥੋਂ ਤੇਰੀ ਮੇਹਰ ਦਾਤਿਆ। ਮੰਗਾ ਨਾ ਦੌਲਤ ਸ਼ੋਹਰਤ, ਮੰਗਾ ਨਾ ਹੀਰਾ ਮੋਤੀ, ਮੰਗਾ ਨਾ ਦੌਲਤ ਸ਼ੋਹਰਤ, ਮੰਗਾ ਨਾ ਹੀਰਾ ਮੋਤੀ, ਮੰਗਦੀ ਹਾਂ ਤੇਥੋਂ ਤੇਰੀ ਮੇਹਰ ਦਾਤਿਆ। ਮੰਗਦੀ ਹਾਂ ਤੇਥੋਂ ਤੇਰੀ ਮੇਹਰ ਦਾਤਿਆ। ਭੈੜੀ ਤੋਂ ਭੈੜੀ ਦੁਨੀਆ ਰਮਜ਼ਾਂ ਨਾ ਜਾਣਦੀ, ਭੈੜੀ ਤੋਂ ਭੈੜੀ ਦੁਨੀਆ ਰਮਜ਼ਾਂ ਨਾ ਜਾਣਦੀ, ਜਾਣਦੀ ਏ ਕਰਨਾ ਹੇਰ ਫੇਰ ਦਾਤਿਆ। ਮੰਗਦੀ ਹਾਂ ਤੇਥੋਂ ਤੇਰੀ ਮੇਹਰ ਦਾਤਿਆ, ਮੰਗਦੀ ਹਾਂ ਤੇਥੋਂ ਤੇਰੀ ਮੇਹਰ ਦਾਤਿਆ।